ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ Ajit WebTV. ਅਸੀਂ ਪਹੁੰਚੇ ਹਾਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸਮਰਾ ਵਿਖੇ, ਜਿੱਥੇ ਇੱਕ 82 ਸਾਲ ਤੋਂ ਉੱਪਰ ਦੀ ਵੱਧ ਉਮਰ ਦੇ ਬਜ਼ੁਰਗ ਦੀ ਲਾਸ਼ ਮਿਲੀ ਆ। ਨਹਿਰ ਦੇ ਵਿੱਚੋਂ ਅੱਧ ਸੜੀ ਜਲੀ ਹੋਈ ਲਾਸ਼ ਮਿਲੀ ਆ। ਉੱਥੇ batala ਤੋਂ ਐਸਐਸਪੀ ਸਾਹਿਬ ਪਹੁੰਚੇ ਨੇ, Investigation ਟੀਮ ਪਹੁੰਚੀ ਆ। ਇਹ ਦਰਦਨਾਕ ਹਾਦਸਾ ਵਾਪਰਿਆ ਕਿਵੇਂ ਤੇ ਕਿਸ ਤਰ੍ਹਾਂ ਇਹ ਹੋਇਆ, ਉਹਦੀ ਡੂੰਘਾਈ ਤੱਕ ਜਾਂਚ ਕਰਨ ਵਾਸਤੇ ਪੁਲਿਸ ਲੱਗੀ ਹੋਈ ਹੈ। ਤੁਹਾਨੂੰ ਦਿਖਾਉਂਦੇ ਰਹਿੰਦੇ ਆ ਇਹ ਦਰਦਨਾਕ ਤਸਵੀਰਾਂ। ਤੁਸੀਂ ਦੇਖਦੇ ਰਹੋ Ajit WebTV.
ਨਾਮ ਜਸਪਾਲ ਸਿੰਘ ਆ। ਸਰ, ਅਸੀਂ ਆਪਣੇ ਕੰਮ ਤੇ ਆਉਂਦੇ ਪਏ ਹਾਂ ਜੰਗਲਾਤ ਮਹਿਕਮੇ ਦੇ ਵਿੱਚ। ਸਰ, ਸਾਨੂੰ ਬੰਦਾ ਟੱਕਰਿਆ ਇੱਥੇ, ਪੈਲੀ ਸੀ ਉਹਨਾਂ ਦੀ ਲਾਗੇ ਤੇ ਨਹਿਰ ਦੇ ਵਿੱਚ ਲਾਸ਼ ਪਈ ਸੀ। ਤਾਂ ਉਹਨਾਂ ਬੋਲਿਆ ਵੀ ਇਹ ਕਿਸ ਪਿੰਡ ਦੀ ਲਾਸ਼ ਪਈ ਆ। ਤੋ ਸਾਡੇ ਪਿੰਡੋਂ ਗੁੰਮ ਹੋਈ ਸੀ, 3 ਦਿਨ ਹੋ ਗਏ ਸੀ ਮਾਤਾ। ਤੇ ਫਿਰ ਸਾਨੂੰ ਪਤਾ ਲੱਗਾ ਤਾਂ ਮੈਂ ਸਰਪੰਚ ਨੂੰ ਫੋਨ ਕਰਤਾ ਤੇ ਉਹਨਾਂ ਦੇ ਘਰ ਦੇ ਆਣ ਕੇ ਚਲੋ ਪਛਾਣਿਆ ਸੀ ਤੇ ਉਹਨਾਂ ਆਣ ਕੇ ਵੇਖਿਆ ਤੇ ਆਹ ਕੰਮ ਹੋਇਆ ਸੀ।
ਮੈਂ ਐਕਸ ਸੂਬੇਦਾਰ ਬਲਵਿੰਦਰ ਸਿੰਘ ਭੱਟੀ, ਪਿੰਡ ਸਮਰਾਏ 2। ਇਹ ਹਾਦਸਾ ਜਿਹੜਾ ਸਾਡਾ 11 ਤਰੀਕ ਨੂੰ, 28 ਤਰੀਕ ਨੂੰ ਹੋਇਆ, ਉਹ ਲਗਭਗ 11 ਵਜੇ ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਵਿੱਚ ਹੋਇਆ, ਕਿਉਂਕਿ ਸਾਡਾ ਜਿਹੜਾ ਬੱਚਾ ਸੀਗਾ ਜਾਂ ਸਾਡੇ ਨੂੰਹ ਰਾਣੀ ਆ, ਉਹ 11 ਵਜੇ ਤੋਂ ਲੈ ਕੇ ਤੇ 2 ਵਜੇ ਵਾਪਸ ਆ ਗਏ ਆ। ਉਹ ਕਿਸੇ ਰਿਸ਼ਤੇਦਾਰ 'ਚ ਮਿਲਣ ਗਏ ਸੀ ਔਰ ਇੰਨੇ ਟਾਈਮ ਦੇ ਵਿੱਚ ਵਿੱਚ ਹੀ ਇਹਨਾਂ ਨਾਲ ਇਹ ਹਾਦਸਾ ਹੋਇਆ। ਸਾਨੂੰ ਇਹ ਸ਼ੱਕ ਪੈ ਰਿਹਾ ਕਿ ਇੱਕ ਤਾਂ ਘਰ ਵਿੱਚ ਇਕੱਲੇ ਸੀਗੇ, ਸਾਡੇ ਗੁਆਂਢ ਸਾਹਮਣੇ ਵਿਆਹ ਸੀ, ਉਹ ਸਾਰੇ ਪੈਲਸ ਵਿੱਚ ਗਏ ਸੀ ਤੇ ਇਹਨੂੰ ਇਕੱਲੀ ਨੂੰ ਵੇਖ ਕੇ ਇਹਨਾਂ ਦੇ ਹੱਥਾਂ ਵਿੱਚ ਮੁੰਦਰੀਆਂ ਸੀ ਦੋ, ਉਹ ਵੀ ਕਾਫੀ ਭਾਰੀਆਂ ਸੀ, ਕੰਨਾਂ ਦੇ ਵਿੱਚ ਵਾਲੀਆਂ ਸੀ ਤੇ ਕਿਸੇ ਨੇ ਸੋਨੇ ਦੇ ਲਾਲਚ ਵਿੱਚ ਇਹਨਾਂ ਨੂੰ ਕੁਛ ਨਾ ਕੁਛ ਸੰਘਾ ਕੇ ਜਾਂ ਕੋਈ ਇੱਦਾਂ ਦਾ ਦੱਸਿਆ ਵੀ ਤੁਹਾਡਾ ਬੱਚਾ ਇਸ ਤਰ੍ਹਾਂ ਹੋ ਗਿਆ, ਉਹਨੂੰ ਘਰੋਂ ਲੈ ਗਏ ਆ। ਤੇ ਘਰੋਂ ਲਿਜਾਣ ਦੇ ਬਾਅਦ ਵਿੱਚ ਸਾਨੂੰ ਇਹਦਾ ਕੋਈ ਸੁਰ ਪਤਾ ਨਹੀਂ ਲੱਗਾ। ਅਸੀਂ ਸਾਰਾ ਦਿਨ 4 ਵਜੇ ਤੋਂ ਲੈ ਕੇ ਸ਼ਾਮਾਂ ਤੱਕ ਚਾਰ ਸਵੇਰੇ ਭੱਜੇ ਫਿਰੇ ਹਾਂ, ਆਂਢ ਗੁਆਂਢ ਪੁੱਛਿਆ, ਪਿੰਡਾਂ 'ਚ ਅਲੌਸਮੈਂਟ ਕਰਾਈ, ਸਾਰਿਆਂ ਨੂੰ ਦੱਸਿਆ, ਕਿਤੇ ਸਾਨੂੰ ਕੋਈ ਇਹਦਾ ਸੁਰਾਖ ਨਹੀਂ ਮਿਲਿਆ। ਇਹਦੇ ਬਾਅਦ ਵਿੱਚ ਫਿਰ ਸਾਨੂੰ ਚੌਂਕੀ ਪੈਂਦੀ ਹੈ ਮਾਲੇਵਾਲ, ਉਸ ਚੌਂਕੀ ਵਿੱਚ ਜਾ ਕੇ ਮੈਂ ਰਿਪੋਰਟ ਲਿਖਾਈ ਆ। ਉਹ ਮੈਂ ਖੁਦ ਗਿਆ, ਸਾਰੇ ਹਾਲਾਤ ਦੱਸੇ, ਮੈਂ ਸਾਈਨ ਕਰਕੇ ਆਇਆ, ਦੋ ਫੋਨ ਨੰਬਰ ਵੀ ਦਿੱਤੇ ਆ। ਔਰ ਅੱਜ 30 ਤਰੀਕ ਤੀਸਰੇ ਦਿਨ ਅਗਰ ਪ੍ਰਸ਼ਾਸਨ ਨੇ ਕੋਈ ਸਟੈਪ ਲਿਆ ਹੁੰਦਾ, ਚੰਗੀ ਕਾਰਗੁਜ਼ਾਰੀ ਕੀਤੀ ਹੁੰਦੀ, ਤਾਂ ਸਾਡੀ ਮਾਤਾ ਦੀ ਮੌਤ ਨਹੀਂ ਸੀ ਹੋਣੀ, ਕਮ ਸੇ ਕਮ ਬਚ ਤੇ ਜਾਂਦੀ।
ਕੀ ਲੱਗਦਾ ਤੁਹਾਨੂੰ ਦੋਸ਼ੀ ਕੌਣ ਹੋਣਗੇ?
ਦੋਸ਼ੀ ਤੱਕ ਮੈਂ ਬਿਲਕੁਲ ਸਾਫ਼ ਕਹਿ ਰਿਹਾ, ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਸੀਗੀ। ਇਹਦੇ ਵਿੱਚ ਅਸੀਂ ਇਹ ਸੋਚਿਆ ਸਾਡੇ ਪਿੰਡ ਵਿੱਚ ਕਾਫੀ ਬੱਚੇ ਨੇ ਜਿਹੜੇ ਨਸ਼ਾ ਪੱਤਾ ਕਰਦੇ ਆ, ਇਹ ਕੰਮ ਉਹਨਾਂ ਦਾ ਹੀ ਆ, ਕਿਉਂਕਿ ਬਾਹਰੋਂ ਆ ਕੇ ਬੰਦਾ ਛੇਤੀ ਨਾਲ ਆਣ ਕੇ ਕਿਸੇ ਦੇ ਘਰੋਂ ਨਹੀਂ ਚੁੱਕ ਸਕਦਾ, ਕਿਸੇ ਨੂੰ ਕੀ ਪਤਾ। ਇਹ ਪਿੰਡ ਵਿੱਚੋਂ ਹੀ ਕਿਸੇ ਦੀ ਬੱਚੇ ਦੀ ਸਾਜ਼ਿਸ਼ ਹੈ ਜਿਹੜੇ ਬੱਚੇ ਨਸ਼ਾ ਪੱਤਾ ਕਰਦੇ ਆ, ਪਰ ਉਹਨਾਂ ਹੀ ਇਹ ਸਾਰਾ ਕੰਮ ਕਰਵਾਇਆ।
ਕੀ ਚਾਹੁੰਦੇ ਹੋ ਇਸ ਸੰਬੰਧੀ ਹੁਣ?
ਅਸੀਂ ਚਾਹੁੰਦੇ ਆ ਕਿ ਇੱਕ ਤੇ ਪ੍ਰਸ਼ਾਸਨ ਕੋਲੋਂ ਮੰਗ ਇਹ ਹੈ ਕਿ ਉਹਨਾਂ ਦੀ Investigation ਕੀਤੀ ਜਾਵੇ, ਉਹਨਾਂ ਨੂੰ ਬਕਾਇਆ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ, ਜਿਹੜੇ ਉਹ 'ਚ ਦੋਸ਼ੀ ਪਾਏ ਜਾਂਦੇ, ਜਿਵੇਂ ਮਾਤਾ ਨੂੰ ਇੱਥੇ ਜਲੀ ਪਈ ਆ, ਇਸੇ ਤਰ੍ਹਾਂ ਉਹ ਜੇਲ੍ਹ ਵਿੱਚ ਸੜਨੇ ਚਾਹੀਦੇ।
ਤੁਸੀਂ ਇਸ Investigation ਤੇ ਆਏ ਜੇ ਤੇ ਕੀ ਕਹਿਣਾ ਆਪ ਜੀ ਦਾ?
ਇਹ ਐਕਚੁਅਲੀ ਪਰਸੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਮਾਤਾ ਜੀ ਜਿਹੜੇ ਨੇ ਘਰੋਂ ਗੁੰਮ ਨੇ, ਜਿਹਦੇ ਵਿੱਚ ਸਾਡੀਆਂ ਕੁਝ ਟੀਮਾਂ ਬਣੀਆਂ ਸੀਗੀਆਂ, ਜੋ ਅੱਜ ਸਵੇਰੇ ਪਤਾ ਲੱਗਾ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ, ਜਿਹਨੂੰ ਅੱਧਾ ਜਿਹੜਾ ਆ ਉਹ ਸਾੜ ਦਿੱਤਾ ਗਿਆ। ਜੋ ਇੱਥੇ ਮੌਕੇ 'ਤੇ ਪਹੁੰਚ ਕੇ ਪਤਾ ਲੱਗਿਆ ਕਿ ਉਹੀ ਸਿੰਪਟਮਸ ਤੋਂ ਉਹਨਾਂ ਦੀਆਂ ਕੁਝ ਨਿਸ਼ਾਨੀਆਂ ਮਿਲੀਆਂ ਨੇ, ਜਿਹਨਾਂ ਤੋਂ ਪਤਾ ਲੱਗਾ ਇਹ ਮਾਤਾ ਮਹਿੰਦਰ ਕੌਰ ਹੀ ਨੇ, ਜਿਨ੍ਹਾਂ ਦੀ 82 ਸਾਲ ਦੀ ਤਕਰੀਬਨ ਉਮਰ ਹੈ ਔਰ ਇੱਥੇ ਜਿਹੜਾ ਇਹਨਾਂ ਦੀ ਬੋਡੀ ਪਈ ਹੈ। ਜੋ ਇਹਦੇ ਵਿੱਚ ਅਸੀਂ ਜਿਹੜਾ ਮੌਕੇ 'ਤੇ ਸਾਰੀ ਸਾਡੀ ਟੀਮ ਆਈ ਹੈ, ਕੇਸ ਰਜਿਸਟਰ ਕਰਕੇ ਅਸੀਂ ਸਾਰਾ Investigation ਕਰਾਂਗੇ। ਅਸੀਂ ਆਪਣੀ ਟੀਮਸ ਲਗਾਤੀਆਂ ਨੇ, ਅਸੀਂ ਟਰੈਕਰ ਡੌਗ ਵੀ ਇੱਥੇ ਮੰਗਾ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰੀਏ, ਕਿਉਂਕਿ ਬੜਾ ਬਰੂਟਲ ਮਰਡਰ ਹੈ ਔਰ ਇਹੋ ਜਿਹਾ ਬੰਦਾ ਜਿਹੜਾ ਜਲਦੀ ਤੋਂ ਜਲਦੀ ਹਵਾਲਾਤ 'ਚ ਜਾਣਾ ਚਾਹੀਦਾ।
ਸਰ, ਪਰਿਵਾਰ ਨੇ ਕੁਝ ਬੰਦਿਆਂ ਦੇ ਨਾਮ ਵਗੈਰਾ ਲਿਖਾਏ ਆ?
ਅਸੀਂ ਜਿਹੜਾ ਇਹ ਜਿਹੜੀ ਪਾਰਟ ਆਫ Investigation ਹੈ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਅਸੀਂ ਵੈਰੀਫਾਈ ਕਰਾਂਗੇ, ਜਿਹੜਾ ਬੰਦਾ ਕਲਪਰੇਟ ਹੋਇਆ ਅਸੀਂ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਦੇਖਿਆ ਕਿ ਸਮਰਾਏ 2 ਤੋਂ ਮਾਤਾ ਮਹਿੰਦਰ ਕੌਰ ਜੀ ਜਿਹੜੇ 28 ਤਰੀਕ ਨੂੰ ਲਾਪਤਾ ਹੋਏ ਸੀ, ਅੱਜ 30 ਤਰੀਕ ਨੂੰ, 30 ਨਵੰਬਰ ਨੂੰ ਅੱਜ ਉਹਨਾਂ ਦੀ ਜਿਹੜੀ ਲਾਸ਼ ਆ ਉਹ ਨਹਿਰ ਦੇ ਵਿੱਚੋਂ ਮਿਲੀ ਆ। ਪੁਲਿਸ ਜਿਹੜੀ Investigation ਵਾਸਤੇ ਪਹੁੰਚੀ ਆ, ਤਿੰਨ ਟੀਮਾਂ ਬਣਾ ਕੇ ਜਿਹੜੀ ਆ ਉਹ Investigation ਸ਼ੁਰੂ ਕਰ ਦਿੱਤੀ ਗਈ ਆ ਕਿ ਇਹ ਮਰਡਰ ਕਿਵੇਂ ਹੋਇਆ ਤੇ ਕਿਸ ਤਰ੍ਹਾਂ ਹੋਇਆ। ਇਹਦੀ ਤਫਤੀਸ਼ ਡੂੰਘੇ ਪੱਧਰ ਤੇ ਕੀਤੀ ਜਾ ਰਹੀ ਆ। ਪਰਿਵਾਰ ਵਾਲਿਆਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਕਿਹਾ ਕਿ ਸਾਨੂੰ ਕੁਝ ਲੋਕਾਂ ਤੇ ਸ਼ੱਕ ਹੀ ਜਿਨ੍ਹਾਂ ਦੇ ਅਸੀਂ ਨਾਂ ਲਿਖਵਾਏ ਹੋਏ ਨੇ ਆਲਰੇਡੀ। ਵੇਖੋ ਅੱਗੇ ਕਿਵੇਂ ਪੁਲਿਸ ਜਾਂਚ ਕਰਦੀ ਆ। ਮੈਂ ਹਾਂ ਪੱਤਰਕਾਰ ਹਰਜਿੰਦਰ ਸਿੰਘ ਖਹਿਰਾ, ਮੇਰੇ ਨਾਲ ਸਹਿਯੋਗੀ ਪੱਤਰਕਾਰ ਅਵਤਾਰ ਸਿੰਘ ਰੰਧਾਵਾ, Talwandi ramma.
ਮੇਰੇ ਬਾਪੂ ਤੇ ਮੇਰੀ ਮਾਂ ਨੇ ਸਾਰੀ ਉਮਰ ਆਪਣੇ ਆਪ ਨੂੰ ਭੁੱਲ ਕੇ ਮੈਨੂੰ ਮੇਰੀ ਜ਼ਿੰਦਗੀ ਵਿੱਚ ਪੌੜੀ-ਪੌੜੀ ਚੜ੍ਹਨਾ ਸਿਖਾਇਆ। ਮੇਰੀ ਹਰ ਮੁਸ਼ਕਲ ਨੂੰ ਹਰ ਕੀਮਤ 'ਤੇ ਹੱਲ ਕੀਤਾ ਉਹਨਾਂ ਨੇ। ਮੈਂ ਉਹਨਾਂ ਦਾ ਦੇਣਾ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ, ਜਿਵੇਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਭੁੱਲ ਸਕਦੇ। ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਹੀ ਉਹਨਾਂ ਦੀ ਤੇ ਸਾਰੇ ਪੰਜਾਬੀਆਂ ਦੀ ਮਾਂ ਪਾਰਟੀ ਰਹੀ ਹੈ। ਕਦੇ ਉਹ ਬੁਰੇ ਲੱਗਦੇ ਨੇ ਤੇ ਕਦੇ ਚੰਗੇ, ਪਰ ਮਾਂ-ਬਾਪ ਕਦੀ ਬਦਲੇ ਨਹੀਂ ਜਾਂਦੇ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ Punjab ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। Facebook ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ Daily ajit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit web TV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ Instagram ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ Daily ajit ਤੇ Instagram ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ Daily ajit। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple TV ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ E-Paper ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, Punjab ਦੀ ਆਵਾਜ਼ ਅਜੀਤ।